ਜਿਹੜਾ ਬੰਦਾ ਨਸ਼ੇ ਦੇ ਖਿਲਾਫ ਬੋਲਦਾ, ਅੱਜ ਉਹਦੇ ਤੇ ਨਸ਼ੇ ਦਾ ਝੂਠਾ ਪਰਚਾ ਪਾਤਾ। ਇਹ ਕਿਹਾ ਸੀ ਭਾਈ ਅੰਮ੍ਰਿਤਪਾਲ ਨੇ ਜਦੋਂ ਲੱਖੇ ਸਿਧਾਣੇ ਦੇ ਉੱਤੇ ਝੂਠਾ ਕੇਸ ਪਾਇਆ ਸੀ ਨਸ਼ੇ ਦਾ, ਤੇ ਅੱਜ ਅੰਮ੍ਰਿਤਪਾਲ ਦੇ ਪਰਿਵਾਰ ਨਾਲ ਹੀ ਸਾਰਾ ਕੁਝ ਹੋਣ ਦਿਆ। ਇਹ ਤੇ ਕੁਝ ਕੁ ਗ੍ਰਾਮ ਝੂਠਾ ਕੇਸ ਪਾ ਕੇ ਇੰਨਾ ਵੱਡਾ ਕਰਕੇ ਵਿਖਾਉਂਦੇ ਨੇ ਸਿਰਫ ਇੱਕ ਕਿਰਦਾਰ ਕੁਸ਼ੀ ਕਰਨ ਦੇ ਲਈ। ਜਿਹੜੀ ਅਡਾਨੀ ਦੇ ਪੋਰਟ ਤੋਂ ਕਿੰਨੀ ਵਾਰ ਹੀਰੋਇਨ ਫੜੀ ਗਈ ਹੈ, ਕੀ ਪਤਾ ਲੱਗਾ ਵੀ ਉਹ ਪੋਰਟ ਦੇ ਉੱਤੋਂ ਕੌਣ ਲੰਘਾਉਂਦਾ, ਉਹ ਕਿੱਥੇ ਜਾਂਦੀ ਹੈ? ਅੱਗੇ ਲੈਬਾਂ ਬਣੀਆਂ ਨੇ ਜਿੱਥੇ ਇੱਕ ਕਿਲੋ ਇੱਕ ਕਿਲੋ ਤੋਂ ਪੁਰਾਣੀ ਕਿੰਨੀ ਬਣਾ ਕੇ ਤੇ ਪੰਜਾਬ ਦੇ ਵਿੱਚ ਭੇਜੀ ਜਾਂਦੀ ਹੈ, ਤੇ ਜਿਹਦੇ ਨਾਲ ਲੋਕ ਮਰਦੇ ਨੇ, ਮਿਲਾਵਟ ਹੁੰਦੀ ਹੱਦੋਂ ਵੱਧ। ਇਕੱਲਾ ਅਡਾਨੀ ਨਹੀਂ, ਪਾਕਿਸਤਾਨ ਦੇ ਵਿੱਚੋਂ ਵੀ ਡਰੋਨ ਆਉਂਦੇ ਨੇ ਚੜ੍ਹਦੇ ਪੰਜਾਬ ਦੇ ਵਿੱਚ। ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਸੌ ਤੋਂ ਵੱਧ ਡਰੋਨ ਫੜੇ ਗਏ ਨੇ, ਸੌ ਤੋਂ ਵੱਧ। ਪਤਾ ਲੱਗਾ ਵੀ ਕੌਣ ਮੰਗਾਉਂਦਾ ਏ, ਕਿਹਦੇ ਤੱਕ ਜਾਂਦੀ ਏ, ਕਿਹਦਾ ਪਿੱਛੇ ਹੱਥ ਏ? ਡਰੋਨ ਵੀ ਉਦੋਂ ਫੜੇ ਜਾਂਦੇ ਨੇ ਜਦੋਂ ਬਾਰਡਰ ਤੇ ਜਿਹੜੇ ਲੋਕ, ਉਹਨਾਂ ਨੂੰ ਪਤਾ ਉੱਥੇ ਕੀ ਕੁਝ ਚੱਲਦਾ। ਜਦੋਂ ਰੌਲਾ ਪੈ ਜਾਂਦਾ ਕਿ ਰੋਜ਼ ਡਰੋਨ ਆਉਂਦਾ, ਰੋਜ਼ ਡਰੋਨ ਆਉਂਦਾ, ਤਾਂ ਕਰਕੇ ਇਹ ਡਰੋਨ ਫਿਰ ਫੜਦੇ ਨੇ। ਤੁਸੀਂ ਹਿਸਾਬ ਲਾ ਸਕਦੇ ਵੀ ਕਿੰਨੇ ਵੱਡੇ ਪੱਧਰ ਦੇ ਉੱਤੇ ਨਸ਼ਾ ਵਿਕਣ ਦਿਆ। ਅਡਾਨੀ ਦੇ ਪੋਰਟ ਤੋਂ ਵੀ, ਲਹਿੰਦੇ ਪੰਜਾਬ ਤੋਂ ਵੀ ਆਉਂਦਾ, ਤੇ ਤੁਸੀਂ ਆਪ ਸੋਚੋ ਵੀ ਬਾਰਡਰ ਤੇ ਕਦੀ ਪਰਿੰਦਾ ਵੀ ਪਰ ਮਾਰ ਸਕਦਾ ਜੇ ਇਹ ਚਾਹਣ ਤੇ। ਪਰ ਸਾਰਾ ਕੁਝ ਹੁੰਦਾ ਰਲ ਮਿਲ ਕੇ ਹੁੰਦਾ ਜੇ ਕਿੱਦਾਂ ਵੀ, ਪਰ ਇਹ ਗੱਲਾਂ ਤੇ ਬੋਲਦਾ ਨਹੀਂ ਕੋਈ। ਤੇ ਜਿਹੜੇ ਅੱਜ ਖੁਸ਼ ਹੋ ਕੇ ਵੀਡੀਓ ਪਾਉਂਦੇ ਨੇ, ਵੇਖੋ ਜੀ ਅੰਮ੍ਰਿਤਪਾਲ ਦਾ ਭਰਾ ਫੜਿਆ ਗਿਆ। ਜੇ ਤੁਹਾਨੂੰ ਇੰਨਾ ਹੀ ਹੈਗਾ ਪੰਜਾਬ ਦਾ, ਆਹ ਮੁੱਦੇ ਜਿਹੜੇ ਦੱਸੀ ਇਹ ਤੇ ਬੋਲੋ, ਅਸਲੀ ਨਸ਼ਾ ਇੱਥੇ ਵਿਕਦਾ ਏ।